ਜੋ ਲੜਕੀ ਦੀ ਡੈਥ ਹੋਈ ਆ, ਕੀ ਨਾਂ ਆ ਉਹ ਤੁਹਾਡਾ?
ਮੇਰਾ ਨਾਂ ਜੀ ਛਿੰਦੋ।
ਹਾਂਜੀ।
ਸਾਡਾ ਘਰ ਪਿੱਛੇ ਆ।
ਜੀ।
ਹਾਂ, ਤਾਂ ਦਿਨ ਚੜ੍ਹੇ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਕਿ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ।
ਹਾਂ। ਤਾਂ ਅੱਜ ਰੌਲਾ ਪਿਆ ਤਾਂ ਆ ਕੇ ਦੇਖਿਆ, ਮੇਰਾ ਘਰ ਪਿੱਛੇ ਆ, ਅਸੀਂ ਉਹ ਪਿੱਛੇ ਰਹਿੰਦੇ ਹਾਂ।
ਠੀਕ ਹੈ ਜੀ।
ਤੇ ਕੂਲਰ ਲੱਗੇ ਹੁੰਦੇ, ਕੋਈ ਪਤਾ ਨਹੀਂ।
ਨਹੀਂ ਪਤਾ ਲੱਗਦਾ।
ਸਵੇਰੇ ਆਣ ਕੇ ਦੇਖਿਆ ਤੇ ਪਈ ਸੀ ਬੈੱਡ ਦੇ ਉੱਤੇ।
ਹਾਂਜੀ।
ਦੇਖੀ ਟੋਹ ਟਾਹ ਕੇ, ਕਹਿੰਦੇ ਹੈ ਨਹੀਂ, ਹੈ ਨਹੀਂ ਗੀ, ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਆਹ ਸਾਨੂੰ ਤਾਂ ਪਤਾ ਨਹੀਂ।
ਉਹਦੇ ਦੇਖੇ ਗਲੇ ਤੇ ਨਿਸ਼ਾਨ ਆ ਕਾਫੀ ਹੋਰ।
ਉਹ ਅਸੀਂ ਉਹ ਵੀ ਨਹੀਂ ਦੇਖਿਆ।
ਦੇਖੇ ਨਹੀਂ ਤੁਸੀਂ? ਸੰਸਕਾਰ ਨੂੰ ਲੈ ਗਏ ਸੀ, ਸੰਸਕਾਰ ਕਰਨ ਲੱਗੇ ਸੀ?
ਕਰਨ ਲੱਗੇ ਸੀਗੇ।
ਹਾਂਜੀ।
ਉਹਦੀਆਂ ਭੈਣਾਂ ਨੇ ਆਣ ਕੇ ਕੱਢ ਲਈ।
ਅੱਛਾ, ਅੱਛਾ।
ਉਹਦੀਆਂ ਭੈਣਾਂ ਆਈਆਂ।
ਫੇਰ ਵੀ ਗੁਆਂਢ ਨੂੰ ਮਾੜਾ ਮੋਟਾ ਪਤਾ ਹੁੰਦਾ। ਕੀ ਗੱਲਬਾਤ ਹੋਈ ਪ੍ਰੋਪਰ? ਇਹਨਾਂ ਦੇ ਘਰ 'ਚ ਕੋਈ ਕਲੇਸ਼ ਸੀ?
ਨਹੀਂ, ਇਹਨਾਂ ਦਾ ਘਰ 'ਚ ਕਲੇਸ਼ ਨਹੀਂ ਹੋਇਆ, ਅਸੀਂ ਕੋਲ ਆ।
ਹਾਂਜੀ।
ਅਸੀਂ ਪਿੱਛੇ ਵੀ ਰਹਿੰਦੇ, ਅਸੀਂ ਕੋਲ ਆ।
ਹਾਂਜੀ।
ਇਹਨਾਂ ਦੀ ਨੂੰਹ ਸੱਸ ਦੀ ਕਦੀ, ਇਹਨਾਂ ਦੀ ਕਦੇ ਲੜਾਈ ਕਦੇ ਸੁਣੀ ਨੀ, ਮੁੰਡੇ ਦੋਵੇਂ ਬਾਹਰ ਆ।
ਹਾਂਜੀ।
ਇਹ ਤਿੰਨੇ ਹੀ ਸੀਗੀਆਂ। ਨਨਾਣ ਨੂੰ ਮਹੀਨਾ ਹੋਇਆ ਬਾਹਰੋਂ ਆਈ ਨੂੰ, ਉਹ ਤਾਂ 2 ਸਾਲ ਹੋ ਗਏ ਸੀ ਬਾਹਰ ਗਈ ਹੋਈ ਸੀ। ਉਹ ਬਾਹਰੋਂ ਆਈ ਆ। ਮਹੀਨਾ ਕੁ ਹੋਇਆ ਇਹਨੂੰ, ਦੋਵੇਂ ਨੂੰਹ ਸੱਸ ਰਹਿੰਦੀਆਂ ਸੀਗੀਆਂ। ਕੁੜੀ ਨੂੰ ਵੀ ਤਾਂ ਸੱਦਿਆ ਵੀ ਕੋਈ ਨਿਆਣਾ ਢਿੱਲਾ ਮੱਠਾ ਹੋ ਜਾਂਦਾ, ਰਾਤ ਬਰਾਤੇ ਲੈ ਕੇ ਜਾਣਾ ਪੈਂਦਾ ਆ।
ਹਾਂਜੀ।
ਵੀ ਆਂਢ ਗੁਆਂਢ ਜਾਤੇ ਠਾਲਣਾ ਜਾਤੀ, ਇਹ ਸਕੂਟਰੀ ਤੇ ਲੈ ਜਾਂਦੀ, ਚਲਾ ਲੈਂਦੀ ਸੀਗੀ ਕੁੜੀ।
ਠੀਕ ਹੈ।
ਹੈਂ, ਇਸ ਕਰਕੇ ਸੱਦੀ ਸੀ, ਨਹੀਂ ਕੁੜੀ ਦਾ ਤਾਂ ਕੰਮ ਬਹੁਤ ਸੂਤ ਸੀ ਉੱਥੇ।
ਠੀਕ।
ਹਾਂ, ਤਾਂ ਸੱਦੀ ਸੀ।
ਇਹ ਸਾਡੇ ਪਿੰਡ ਵਿਆਹੀ ਹੋਈ ਸੀ।
ਜੀ।
ਇਸ ਲੜਕੀ ਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ।
ਹਾਂਜੀ।
ਇਸ ਦਾ ਪਤੀ ਬਾਹਰ ਦੁਬਈ ਵਿਦੇਸ਼ ਵਿੱਚ ਹੈ।
ਹਾਂਜੀ।
ਔਰ ਇਸ ਲੜਕੀ ਦਾ ਅੱਜ ਤੱਕ ਪਿੰਡ ਦੇ ਵਿੱਚ ਕੋਈ ਵੀ ਨਾ ਆਂਢ ਗੁਆਂਢ, ਨਾ ਆਪਣੇ ਸੱਸ ਸਹੁਰੇ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਘਰੇਲੂ ਝਗੜਾ ਸਾਡੇ ਧਿਆਨ ਵਿੱਚ ਨਹੀਂ ਆਇਆ, ਨਾ ਹੀ ਕਦੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਸੰਬੰਧੀ ਕੋਈ ਪੰਚਾਇਤ ਹੋਈ।
ਕੀ ਕਹਿੰਦੇ, ਚਿਖਾ ਚਿਣ ਦਿੱਤੀ ਸੀ, ਉਹ ਮਾਮਲਾ ਖਰਾਬ ਹੋ ਗਿਆ, ਗੱਲਬਾਤ ਹੋ ਗਈ?
ਜਿਵੇਂ ਸਵੇਰੇ ਸਾਨੂੰ ਪਤਾ ਲੱਗਾ ਕਿ ਲੜਕੀ ਦੀ ਮੌਤ ਹੋਈ ਹੈ, ਅਸੀਂ ਵੀ ਅਫਸੋਸ, ਜਿਵੇਂ ਸਾਰੀ ਪਿੰਡ ਵਾਸੀ ਗਏ, ਅਸੀਂ ਵੀ ਗਏ ਹਾਂ।
ਹਾਂ।
ਜਾ ਕੇ ਅਫਸੋਸ ਨੂੰ ਬੈਠੇ ਹਾਂ, ਇਵੇਂ ਇਹਨਾਂ ਨੇ ਦੱਸਿਆ ਕਿ ਅਟੈਕ ਕਾਰਨ ਮੌਤ ਹੋ ਗਈ ਆ। ਉਸ ਤੋਂ ਬਾਅਦ ਲੜਕੀ ਦਾ ਪਰਿਵਾਰ ਵੀ ਆਇਆ, ਨਵਾਇਆ, ਨਹਾਉਣ ਤੋਂ ਬਾਅਦ ਸਿਵਲਾਂ ਤੱਕ ਲੈ ਗਏ ਆ। ਅਚਾਨਕ ਪੁਲਿਸ ਆਈ।
ਆਇਆ ਤਾਂ ਭਾਜੀ।
ਠੀਕ ਹੈ।
ਅਸੀਂ ਜਗਤਪੁਰਾ ਰਹਿੰਦੇ ਆ।
ਹਾਂਜੀ।
ਕਿਰਾਏ ਤੇ।
ਠੀਕ ਹੈ।
ਤੇ ਮੇਰੀ ਕੁੜੀ ਤੇ ਮੈਂ ਹੀ ਆ ਦੋਨੋਂ ਹੀ। ਇਹਨੇ ਫੋਨ ਕੀਤਾ ਵੀ ਏਦਾਂ ਕਰਕੇ ਵਹੁਟੀ ਹੋ ਗਈ, ਅਸੀਂ ਆ ਗਈਆਂ। ਕੁੜੀ ਦੀ ਸਹੇਲੀ ਸੀ।
ਠੀਕ ਹੈ।
ਅਸੀਂ ਆਏ ਆ ਤੇ ਪੁਲਿਸ ਵਾਲੇ ਨੇ ਮੈਨੂੰ ਦਬਕੇ ਮਾਰੇ, ਥੱਪੜ ਮਾਰਨੇ ਨੂੰ ਆਇਆ।
ਹਾਂ।
ਫਿਰ ਉਹ ਮੇਰੀ ਕੁੜੀ ਨੂੰ ਵੀ ਲੈ ਗਏ।
ਹਾਂ।
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਹੈ?
ਹਾਂ, ਕਿਉਂ ਲਗਾਇਆ, ਕਾਹਦੇ ਲਈ?
ਕਹਿੰਦਾ ਕਿ ਕੁੜੀ ਨੇ ਝੂਠ ਬੋਲਿਆ, ਉਹਨੂੰ ਪਤਾ ਨਹੀਂ। ਅਸੀਂ ਮੁਰਦ ਘਾਟ ਤੇ ਆਏ, ਕਹਿੰਦੇ ਕੁੜੀ ਕਿੱਥੇ ਹੈ? ਤੇ ਉਹ ਮੇਰੀ ਕੁੜੀ ਨੂੰ ਪਤਾ ਨਾ ਮੇਰੇ ਨਾਲ ਆਈ, ਉਹ ਕਹਿੰਦੀ ਵੀ ਇੱਧਰ ਹੋਣੀ, ਤੇ ਉਹ ਨਿਕਲੀ ਉਸ ਅੰਦਰ। ਤੇ ਹੁਣ ਇਹ ਥੋੜਾ ਭਾਜੀ ਸਾਨੂੰ ਪਤਾ ਵੀ ਕਿੱਥੇ ਸੀ। ਅਸੀਂ ਤਾਂ ਕੱਲੀਆਂ ਆਈਆਂ ਦੋਨੋਂ ਜਣੀਆਂ।
ਠੀਕ ਆ।
ਉਹ ਮੇਰੀ ਕੁੜੀ ਨੂੰ ਦਬਕਾ ਮਾਰ ਕੇ ਮੈਨੂੰ ਦਬਕਾ ਮਾਰਿਆ ਉਸ ਪੁਲਿਸ ਵਾਲੇ ਨੇ।
ਹਾਂ।
ਤੇ ਉਹ ਲੈ ਗਿਆ ਮੇਰੀ ਕੁੜੀ ਨੂੰ।
ਠੀਕ, ਓਕੇ। ਜੀ, ਇੱਕ ਤੁਹਾਡੇ ਪਿੰਡ ਵਿੱਚ ਇੱਕ ਲੜਕੀ ਦੀ ਡੈਥ ਹੋਈ ਆ, ਕੀ ਲੱਗਦਾ ਡੈਥ ਦਾ ਕਾਰਨ, ਕੀ ਗੱਲਬਾਤ ਆ?
ਐਕਚੁਅਲੀ 12-14
ਹੈਲੋ ਐਸਐਚਓ ਸਾਹਿਬ, ਇੱਕ ਗੜੇ ਵਿੱਚ ਇੱਕ ਲੜਕੇ ਦੀ ਡੈਥ ਹੋਈ ਆ, ਕੀ ਕਾਰਨ ਹੈ ਡੈਥ ਦਾ ਤੇ ਕਿੱਦਾਂ ਕਿੱਦਾਂ ਹੋਇਆ ਮੈਟਰ? ਤੁਸੀਂ ਮੌਕੇ ਤੇ ਪਹੁੰਚੇ।
ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ।
ਠੀਕ ਹੈ ਜੀ।
ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ।
ਹਾਂਜੀ।
ਜਿਸ ਦੇ ਹਾਲਾਤ ਸ਼ੱਕੀ ਆ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਮੌਕਾ ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਆ।
ਹਾਂਜੀ।
ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ, ਜਿਸ ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹੂੰ ਹੂੰ
ਹਸਪੀਟਲ ਮੋਰਚਰੀ 'ਚ ਅਸੀਂ ਰਖਾਵਾਈ ਆ, ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ।
ਹੂੰ ਹੂੰ
ਜੋ ਵੀ ਹਾਲਾਤ ਹੋਣਗੇ, ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ ਔਰ ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ ਤੇ ਸਾਨੂੰ ਕਿਸੇ ਨੇ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ।
ਕੀ ਲੱਗਦਾ ਮ੍ਰਿਤਕ ਦਾ ਕਾਰਨ ਕੀ ਲੱਗਦਾ?
ਮੈਂ ਇਸ ਸਟੇਜ